ਸਟੈਟਿਸਟਿਕਸ Canada ਨੇ ਮੰਗਲਵਾਰ ਨੂੰ ਜਾਰੀ ਅੰਕੜਿਆਂ ਦੇ ਅਨੁਸਾਰ ਅਗਸਤ ਮਹੀਨੇ Canada ਦੀ ਮਹਿੰਗਾਈ ਦਰ ਆਖਿਰਕਾਰ ਬੈਂਕ ਆਫ Canada ਦੇ ਟੀਚੇ ਜਿੰਨੇ ਘਟ ਕੇ 2% ਦਰਜ ਹੋਈ ਹੈ। ਪਿਛਲੇ ਮਹੀਨੇ ਫਰਵਰੀ 2021 ਤੋਂ ਬਾਅਦ ਕੀਮਤਾਂ ਦਾ ਵਾਧਾ ਸਭ ਤੋਂ ਹੌਲੀ ਰਿਹਾ ਤੇ ਮੁੱਖ ਤੌਰ ਤੇ ਅਜਿਹਾ ਗੈਸੋਲੀਨ ਦੀਆਂ ਘਟੀਆਂ ਕੀਮਤਾਂ ਕਰਕੇ ਵਾਪਰਿਆ ਹੈ। ਭਾਵੇਂ ਅਗਸਤ ਦੌਰਾਨ ਵੀ ਮਾਰਗੇਜ ਦਰਾਂ ਤੇ ਕਿਰਾਏ ਦੀਆਂ ਲਾਗਤਾਂ ਦਾ ਮਹਿੰਗਾਈ ਦੇ ਵਿੱਚ ਯੋਗਦਾਨ ਸਭ ਤੋਂ ਵੱਡਾ ਰਿਹਾ, ਪਰ ਅੰਕੜਾ ਏਜੰਸੀ ਮੁਤਾਬਕ ਮਾਰਗੇਜ ਵਿਆਜ ਵਾਧਾ ਘਟ ਰਿਹਾ ਹੈ। ਅਗਸਤ ਦੌਰਾਨ ਗਾਹਕਾਂ ਨੇ ਗਰੋਸਰੀ ਤੇ 2.4% ਵਧੇਰੇ ਕੀਮਤ ਅਦਾ ਕੀਤੀ ਹੈ, ਪਰ ਕੱਪੜਿਆਂ ਅਤੇ ਜੁੱਤੀਆਂ ਦੀ ਕੀਮਤ ਘਟੀ ਹੈ ਤੇ ਬਿਜਲੀ ਦੀਆਂ ਕੀਮਤਾਂ ਦਾ ਵਾਧਾ ਹੌਲਾ ਹੋਇਆ ਹੈ। CIBC ਦੇ ਸੀਨੀਅਰ ਅਰਥ ਸ਼ਾਸਤਰੀ ਐਂਡਰਿਊ ਗ੍ਰੰਥਮ ਨੇ ਕਿਹਾ ਹੈ ਕਿ ਮਹਿੰਗਾਈ ਖਤਰੇ ਵਾਲੇ ਨਿਸ਼ਾਨ ਤੋਂ ਹਟ ਗਈ ਹੈ ਤੇ ਹੁਣ ਬੈਂਕ ਆਫ Canada ਨੂੰ ਅਰਥਚਾਰੇ ਨੂੰ ਹੁਲਾਰਾ ਦੇਣ ਤੇ ਵੱਧਦੀ ਬੇਰੁਜ਼ਗਾਰੀ ਦਰ ਨੂੰ ਨੱਥ ਪਾਉਣ ਦੇ ਉੱਤੇ ਫੋਕਸ ਕਰਨ ਦੀ ਲੋੜ ਹੈ। ਐਂਡਰਿਊ ਨੇ ਹੁਣ ਤੋਂ ਅਗਲੇ ਸਾਲ ਦੇ ਮੱਧ ਤੱਕ ਵਿਆਜ ਦਰਾਂ ਦੇ ਵਿੱਚ ਕਰੀਬ 200 ਆਧਾਰ ਅੰਕਾਂ ਦੀ ਕਟੌਤੀ ਦੀ ਸੰਭਾਵਨਾ ਜਤਾਈ ਹੈ। ਵਿਆਜ ਦਰ ਬਾਰੇ ਬੈਂਕ ਆਫ Canada ਦੀ ਅਗਲੀ ਬੈਠਕ 23 ਅਕਤੂਬਰ ਨੂੰ ਹੋਣੀ ਹੈ। ਗੰਭੀਰ ਮਾਨਸਿਕ ਬਿਮਾਰੀ ਤੇ ਨਸ਼ਾਖੋਰੀ ਵਾਲੇ ਲੋਕਾਂ ਦੇ ਲਈ ਇਲਾਜ ਲਾਜ਼ਮੀ ਹੋਵੇਗਾ, ਜੇ BC ਦੀ ਸਰਕਾਰ ਦੇ ਵੱਲੋਂ ਚੋਣ ਵਾਅਦਾ ਕੀਤਾ ਜਾ ਰਿਹਾ ਹੈ। ਸੂਬੇ ਦੇ ਜਨਤਕ ਸੁਰੱਖਿਆ ਮੰਤਰੀ ਮਾਈਕ ਫਾਰਨਵਰਥ ਨੇ ਇਸ ਸੰਬੰਧੀ ਸਾਰੀ ਰੂਪਰੇਖਾ ਬਿਆਨ ਕੀਤੀ ਹੈ। ਉਹਨਾਂ ਕਿਹਾ ਕਿ ਹਸਪਤਾਲਾਂ ਦੇ ਵਿੱਚ ਹਰ ਉਹ ਸਹੂਲਤ ਹੋਵੇਗੀ ਜਿਨ੍ਹਾਂ ਦੀ ਮਰੀਜ਼ਾਂ ਨੂੰ ਖਾਸ ਲੋੜ ਹੈ। ਗੰਭੀਰ ਮਾਨਸਿਕ ਬਿਮਾਰੀ ਤੇ ਨਸ਼ਾਖੋਰੀ ਵਾਲੇ ਲੋਕਾਂ ਦੇ ਲਈ ਲਾਜ਼ਮੀ ਇਲਾਜ ਲਿਆਉਣ ਦੇ ਲਈ BC ਦੀ NDP ਸਰਕਾਰ ਵੱਲੋਂ ਚੋਣ ਤੋਂ ਪਹਿਲਾਂ ਦਾ ਵਾਅਦਾ ਕੁਝ ਵਕੀਲਾਂ ਨੂੰ ਚਿੰਤਾ ਵਿੱਚ ਪਾ ਰਿਹਾ ਹੈ, ਜੋ ਅਣਇੱਛਤ ਜ਼ਬਰਦਸਤੀ ਦੇਖਭਾਲ ਦੀ ਤੁਲਨਾ ਨਾਲ ਕਰਦੇ ਨੇ। ਸੂਬੇ ਦੇ ਜਨਤਕ ਸੁਰੱਖਿਆ ਮੰਤਰੀ ਨੇ ਜ਼ੋਰ ਦੇ ਕੇ ਕਿਹਾ ਕਿ ਅਜਿਹਾ ਨਹੀਂ ਹੈ। ਜਨਤਕ ਸੁਰੱਖਿਆ ਮੰਤਰੀ ਮਾਈਕ ਫਾਰਨਵਰਥ ਨੇ ਕਿਹਾ ਹੈ ਕਿ ਇਹ ਅਸਲ ਵਿੱਚ ਮਾਨਸਿਕ ਸਿਹਤ ਪੇਸ਼ੇਵਰਾਂ ਦੁਆਰਾ ਸੰਭਾਲਿਆ ਜਾਵੇਗਾ। ਬਿਸਤਰੇ ਖੁਦ ਉਹਨਾਂ ਵਿੱਚੋਂ ਕੁਝ ਸੁਧਾਰਾਤਮਕ ਸਹੂਲਤਾਂ ਦੇ ਵਿੱਚ ਹੋਣਗੇ। ਪਹਿਲੀ ਸੁਵਿਧਾਵਾਂ ਦੇ ਵਿੱਚੋਂ ਇੱਕ ਸਰੀ ਪ੍ਰੀ ਸਟਾਈਲ ਸੈਂਟਰ ਦੇ ਵਿੱਚ ਹੋਵੇਗੀ। ਐਲੋਏਟ ਸੁਧਾਰ ਕੇਂਦਰ ਦੇ ਵਿੱਚ ਇੱਕ ਹੋਰ ਸਹੂਲਤ ਹੋਵੇਗੀ ਜੋ ਸੁਧਾਰਾਂ ਤੋਂ ਵੱਖ ਹੈ, ਨਾਲ ਹੀ ਹਸਪਤਾਲਾਂ ਦੇ ਵਿੱਚ ਰੱਖੇ ਜਾ ਰਹੇ ਨੇ। ਫਾਰਨਵਰਥ ਕੇਂਦਰੀ ਅੰਦਰੂਨੀ ਹਿੱਸੇ ਵਿੱਚ ਟੈਰੇਸ ਦੇ ਵਿੱਚ ਮੁਕੰਮਲ ਹੋਣ ਵਾਲੇ ਨਵੇਂ ਹਸਪਤਾਲ ਨੂੰ ਇੱਕ ਉਦਾਹਰਣ ਵਜੋਂ ਉਜਾਗਰ ਕਰਦਾ ਹੈ। ਇਸ ਵਿੱਚ ਸੁਰੱਖਿਅਤ ਦੇਖਭਾਲ ਬਿਸਤਰੇ ਹੋਣਗੇ, ਜਿਵੇਂ ਕਿ ਸੂਬੇ ਦੇ ਹੋਰ ਹਿੱਸਿਆਂ ਵਿੱਚ ਹੋਰ ਸਿਹਤ ਸੰਭਾਲ ਸਹੂਲਤਾਂ ਤੇ ਹਸਪਤਾਲ ਹੋਣਗੇ। ਅਸੀਂ ਇਹ ਯਕੀਨੀ ਬਣਾਉਣਾ ਚਾਹੁੰਦੇ ਹਾਂ ਕਿ ਬਿਸਤਰੇ ਪੂਰੇ ਸੂਬੇ ਵਿੱਚ ਫੈਲੇ ਹੋਏ ਨੇ ਤੇ ਉਹਨਾਂ ਦੇ ਕੋਲ ਮਾਨਸਿਕ ਸਿਹਤ ਪੇਸ਼ੇਵਰ ਵੀ ਨੇ ਜੋ ਦੇਖਭਾਲ ਤੇ ਸੇਵਾਵਾਂ ਪ੍ਰਦਾਨ ਕਰਨਗੇ। ਮਰੀਜ਼ਾਂ ਨੂੰ ਅਣਇੱਛਤ ਦੇਖਭਾਲ ਅਧੀਨ ਰੱਖਣ ਲਈ ਉਹਨਾਂ ਨਵੇਂ ਬੈੱਡਾਂ ਤੇ ਯੂਨਿਟਾਂ ਨੂੰ ਕਿਵੇਂ ਸੁਰੱਖਿਅਤ ਰੱਖਿਆ ਜਾਵੇਗਾ? ਫਾਰਨਵਰਥ ਨੇ ਕਿਹਾ ਹੈ ਕਿ ਸਿਹਤ ਸੰਭਾਲ ਪੇਸ਼ੇਵਰ ਹੀ ਇਸ ਨੂੰ ਸੰਭਾਲਣਗੇ। ਉਹਨਾਂ ਕਿਹਾ ਕਿ ਇਸ ਦਾ ਅਰਥ ਹੈ ਕਿ ਸਿਹਤ ਸੰਭਾਲ ਪੇਸ਼ੇਵਰ ਜੋ ਮਾਨਸਿਕ ਸਿਹਤ ਨੂੰ ਸਮਝਦੇ ਨੇ, ਜੋ ਨਸ਼ਿਆਂ ਨੂੰ ਵੀ ਸਮਝਦੇ ਨੇ, ਜੋ ਦਿਮਾਗੀ ਸੱਟਾਂ ਨੂੰ ਵੀ ਸਮਝਦੇ ਨੇ, ਉਹ ਲੋਕ ਨੇ ਜੋ ਸੁਰੱਖਿਅਤ ਸਹੂਲਤਾਂ ਦੇ ਵਿੱਚ ਦੇਖਭਾਲ ਪ੍ਰਦਾਨ ਕਰਨਗੇ। ਸਾਡੇ ਸੂਬੇ ਦੇ ਵਿੱਚ ਕਈ ਸਿਹਤ ਸੰਭਾਲ ਸਹੂਲਤਾਂ ਦੇ ਵਿੱਚ ਇਸ ਕਿਸਮ ਦੀਆਂ ਇਕਾਈਆਂ ਪਹਿਲਾਂ ਤੋਂ ਹੀ ਮੌਜੂਦ ਨੇ। ਇਸ ਦੇ ਨਾਲ ਸਪਸ਼ਟਤਾ ਨੂੰ ਯਕੀਨੀ ਬਣਾਉਣ ਦੇ ਲਈ ਮਾਨਸਿਕ ਸਿਹਤ ਐਕਟ ਦੇ ਵਿੱਚ ਬਦਲਾਅ ਕੀਤੇ ਜਾਣਗੇ। ਇਹ ਕਿ ਸੁਰੱਖਿਅਤ ਦੇਖਭਾਲ ਕੀ ਹੈ ਜਾਂ ਨਹੀਂ, ਇਸ ਬਾਰੇ ਕੋਈ ਅਸਪਸ਼ਟਤਾ ਨਹੀਂ ਹੈ।
ਐਤਵਾਰ ਨੂੰ ਪ੍ਰੀਮੀਅਰ ਡੇਵਿਡ ਈਬੀ ਨੇ ਸਮਕਾਲੀ ਵਿਕਾਰ ਦੇ ਨਾਲ ਗੰਭੀਰ ਨਸ਼ੇ ਵਾਲੇ ਲੋਕਾਂ ਲਈ ਅਣਇੱਛਤ ਦੇਖਭਾਲ ਪ੍ਰਦਾਨ ਕਰਨ ਦੀ ਯੋਜਨਾ ਦਾ ਐਲਾਨ ਕੀਤਾ। ਚੋਣ ਪ੍ਰਚਾਰ ਤੋਂ ਪਹਿਲਾਂ ਦੇ ਵਾਅਦੇ ਵਿੱਚ ਉਹਨਾਂ ਕਿਹਾ ਕਿ ਐਨਡੀਪੀ ਅਗਲੇ ਵਿਧਾਨ ਸਭਾ ਸੈਸ਼ਨ ਵਿੱਚ ਸਪਸ਼ਟਤਾ ਪ੍ਰਦਾਨ ਕਰਨ ਅਤੇ ਇਹ ਯਕੀਨੀ ਬਣਾਉਣ ਲਈ ਬਦਲਾਅ ਕਰੇਗੀ ਕਿ ਨੌਜਵਾਨਾਂ ਸਮੇਤ ਲੋਕ ਜਦੋਂ ਖੁਦ ਇਸ ਦੀ ਭਾਲ ਕਰਨ ਦੇ ਵਿੱਚ ਅਸਮਰਥ ਹਨ ਤਾਂ ਦੇਖਭਾਲ ਪ੍ਰਾਪਤ ਕਰ ਸਕਦੇ ਨੇ ਤੇ ਉਹਨਾਂ ਨੂੰ ਪ੍ਰਾਪਤ ਕਰਨੀ ਵੀ ਚਾਹੀਦੀ ਹੈ। ਸਰਕਾਰ ਨੇ ਕਿਹਾ ਹੈ ਕਿ ਉਹ ਇਸ ਬਾਰੇ ਸਪਸ਼ਟੀਕਰਨ ਜਾਰੀ ਕਰਨਗੇ ਕਿ ਮਾਨਸਿਕ ਸਿਹਤ ਐਕਟ ਦੀ ਵਰਤੋਂ ਸਵੈਇੱਛਕ ਤੇ ਜ਼ਬਰਦਸਤੀ ਅਣਇੱਛਤ ਦੇਖਭਾਲ ਪ੍ਰਦਾਨ ਕਰਨ ਲਈ ਕਿਵੇਂ ਕੀਤੀ ਜਾ ਸਕਦੀ ਹੈ, ਜਦੋਂ ਲੋਕਾਂ ਨੂੰ ਨਸ਼ੇ ਦੇ ਨਾਲ-ਨਾਲ ਮਾਨਸਿਕ ਬਿਮਾਰੀ ਤੇ ਦਿਮਾਗੀ ਸੱਟ ਵੀ ਹੁੰਦੀ ਹੈ। ਨਿਊਜ਼ ਡੈਸਕ ਤੋਂ channel Punjabi ਦੀ ਰਿਪੋਰਟ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।